ਸਮਰਾਲਾ ਦੇ ਪਿੰਡ ਮੁਸ਼ਕਾਬਾਦ ਵਿਖੇ ਲੱਗਣ ਵਾਲੀ ਗੈਸ ਫੈਕਟਰੀ ਦੇ ਅੱਗੇ 5 ਦਿਨਾਂ ਤੋਂ ਅਣਮਿੱਥੇ ਸਮੇਂ ਲਈ ਲੱਗੇ ਪੱਕੇ ਧਰਨੇ ਤੋਂ ਬਾਅਦ ਹੁਣ ਪਿੰਡ ਵਾਸੀਆਂ ਵੱਲੋਂ ਪਿੰਡ ਦੇ ਹਰ ਮੋੜ ਤੇ ਬੈਨਰ ਲਗਾਏ ਗਏ, ਜਿਸ ਵਿੱਚ ਉਹਨਾਂ ਇਹ ਸਪਸ਼ਟ ਕੀਤਾ ਗਿਆ ਕਿ ਇਸ ਵਾਰ ਚੋਣਾਂ ਵਿੱਚ ਬਾਈਕਾਟ ਕੀਤਾ ਜਾਵੇਗਾ। ਪਿੰਡ ਮੁਸ਼ਕਾਬਾਦ ਵਿੱਚ ਲੱਗ ਰਹੀ ਬਾਇਓ ਗੈਸ ਫੈਕਟਰੀ ਨੂੰ ਬੰਦ ਕਰਵਾਉਣ ਲਈ ਪਿੰਡ ਨਿਵਾਸੀਆਂ ਅਤੇ ਇਲਾਕਾ ਨਿਵਾਸੀਆਂ ਵੱਲੋਂ ਪਿਛਲੇ ਸਮੇਂ ਤੋਂ ਲਗਾਤਾਰ ਸੰਘਰਸ਼ ਕੀਤਾ ਜਾ ਰਿਹਾ ਹੈ। ਇਸ ਸਬੰਧੀ ਵੱਖ-ਵੱਖ ਜਥੇਬੰਦੀਆਂ ਦੇ ਸਹਿਯੋਗ ਨਾਲ ਨੈਸ਼ਨਲ ਹਾਈਵੇ ਤੇ ਵੀ ਧਰਨਾ ਲਗਾਇਆ ਸੀ, ਜਿਸ ਨੂੰ ਪ੍ਰਸ਼ਾਸਨ ਨੇ ਕੁਝ ਸਮੇਂ ਦੀ ਮੋਹਲਤ ਮੰਗ ਕੇ ਧਰਨਾ ਮੁਅੱਤਲ ਕਰਵਾਇਆ ਸੀ। ਪਿੰਡ ਨਿਵਾਸੀਆਂ ਵੱਲੋਂ ਇਲਾਕੇ ਦੇ ਸਹਿਯੋਗ ਨਾਲ ਫੈਕਟਰੀ ਨੂੰ ਬੰਦ ਕਰਾਉਣ ਲਈ ਸੰਘਰਸ਼ ਕਮੇਟੀ, ਵੱਖ-ਵੱਖ ਜਥੇਬੰਦੀਆਂ ਨਾਲ ਮੀਟਿੰਗਾਂ ਕਰ ਅਣਮਿੱਥੇ ਸਮੇਂ ਲਈ ਧਰਨਾ ਤੇ ਬੈਠ ਗਏ ਹਨ। ਸਮਰਾਲਾ ਪ੍ਰਸ਼ਾਸਨ ਵੱਲੋਂ ਇਸ ਫੈਕਟਰੀ ਨੂੰ ਬੰਦ ਕਰਾਉਣ ਸਬੰਧੀ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ, ਜਿਸ ਕਾਰਨ ਸਮੂਹ ਜਥੇਬੰਦੀਆਂ ਨੇ ਮਤਾ ਪਾਸ ਕੀਤਾ ਕਿ ਇਸ ਫੈਕਟਰੀ ਨੂੰ ਬੰਦ ਕਰਾਉਣ ਲਈ 4 ਮਈ ਤੋਂ ਫੈਕਟਰੀ ਦੇ ਗੇਟ ਸਾਹਮਣੇ ਅਣਮਿੱਥੇ ਸਮੇਂ ਲਈ ਪੱਕਾ ਧਰਨਾ ਸ਼ੁਰੂ ਕੀਤਾ ਜਾ ਰਿਹਾ ਹੈ। ਜਦੋਂ ਤੱਕ ਇਹ ਫੈਕਟਰੀ ਬੰਦ ਨਹੀਂ ਹੁੰਦੀ, ਉਦੋਂ ਤੱਕ ਇਹ ਧਰਨਾ ਨਹੀਂ ਚੁੱਕਿਆ ਜਾਵੇਗਾ। ਪਿੰਡ ਵਾਲਿਆਂ ਵੱਲੋਂ ਅੱਜ ਪਿੰਡ ਦੇ ਹਰ ਮੋੜ ਉੱਤੇ ਬੈਨਰ ਲਗਾਏ ਗਏ, ਜਿਨ੍ਹਾਂ ਵਿੱਚ ਸਪਸ਼ਟ ਤੌਰ ਤੇ ਲਿਖਿਆ ਹੋਇਆ ਚੋਣਾਂ ਦਾ ਬਾਈਕਾਟ ਕੀਤਾ ਗਿਆ ਹੈ। ਪਿੰਡ ਵਾਲਿਆਂ ਵੱਲੋਂ ਦੱਸਿਆ ਗਿਆ ਕਿ ਉਹਨਾਂ ਵੱਲੋਂ ਪਿਛਲੇ ਲੰਮੇ ਸਮੇਂ ਤੋਂ ਬਾਇਓ ਗੈਸ ਫੈਕਟਰੀ ਦਾ ਵਿਰੋਧ ਕਰਨ ਤੇ ਵੀ ਸਰਕਾਰ ਦੀ ਕੰਨਾਂ ਤੱਤਾ ਜੂੰ ਤੱਕ ਨਹੀਂ ਰੇਂਗੀ, ਜਿਸ ਤੋਂ ਮਜਬੂਰ ਹੋ ਹੁਣ ਪਿੰਡ ਵਾਲਿਆਂ ਵੱਲੋਂ ਇਹ ਲੋਕ ਸਭਾ ਚੁਣਾਵ ਵਿੱਚ ਵੋਟਾਂ ਦੇ ਬਾਈਕਾਟ ਦਾ ਐਲਾਨ ਕੀਤਾ ਗਿਆ ਅਤੇ ਦਵੰਜਾ ਪਿੰਡ ਦੇ ਹਰ ਮੋੜ ਤੇ ਬੈਨਰ ਲਗਾਏ ਗਏ। ਪਿੰਡ ਵਾਲਿਆਂ ਵੱਲੋਂ ਰੋਸ ਵਿੱਚ ਇੱਥੋਂ ਤੱਕ ਕਹਿ ਦਿੱਤਾ ਕਿ ਪਿੰਡ ਵਿੱਚ ਕੋਈ ਵੀ ਬੂਥ ਲੱਗਣ ਨਹੀਂ ਦਿੱਤਾ ਜਾਵੇਗਾ। ਦੂਜੇ ਪਾਸੇ ਇਸ ਪਿੰਡ ਵਿੱਚ ਲੋਕ ਸਭਾ ਚੋਣਾਂ ਵਿੱਚ ਵੋਟਾਂ ਦੇ ਬਾਈਕਾਟ ਦੇ ਲਗਾਏ ਗਏ ਬੈਨਰਾਂ ਬਾਰੇ ਬੋਲਦੇ ਹੋਏ ਰਜਨੀਸ਼ ਅਰੋੜਾ ਐਸਡੀਐਮ ਸਮਰਾਲਾ ਨੇ ਦੱਸਿਆ ਕਿ ਹਰ ਇੱਕ ਇਨਸਾਨ ਨੂੰ ਵੋਟ ਦਾ ਅਧਿਕਾਰ ਹੈ, ਜੇਕਰ ਉਹਨਾਂ ਨੂੰ ਕਿਸੇ ਪ੍ਰਤੀ ਰੋਸ ਹੈ ਤਾਂ ਉਸ ਦੇ ਉਲਟ ਵੋਟ ਪਾ ਕੇ ਰੋਸ ਜ਼ਾਹਿਰ ਕਰਨ। ਅਗਰ ਉਲਟ ਵਾਲਾ ਵੀ ਕੈਂਡੀਡੇਟ ਸਹੀ ਨਹੀਂ ਤਾਂ ਉਹ ਨੋਟਾ ਨੂੰ ਵੋਟ ਪਾ ਸਕਦੇ ਹਨ, ਪਰੰਤੂ ਵੋਟ ਪਾਉਣਾ ਹਰ ਇੱਕ ਦਾ ਅਧਿਕਾਰ ਹੈ। ਉਹਨਾਂ ਪਿੰਡ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਕੋਈ ਵੀ ਅਜਿਹਾ ਕੰਮ ਨਾ ਕਰੀਏ ਜਿਸ ਨਾਲ ਕਾਨੂੰਨੀ ਵਿਘਨ ਪਵੇ। ਆਓ ਦੇਖਦੇ ਹਾਂ ਪੂਰੀ ਖਬਰ।
ਵਰੁਣ ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਧਰਨਾ ਲੱਗਿਆ?
ਧਰਨਾ ਜੇ ਜਿਹੜਾ ਲੱਗਿਆ, ਇਹ ਪਿਛਲੇ 1.5-2 ਸਾਲ ਤੋਂ ਸਾਡਾ ਇਹ ਸੰਘਰਸ਼ ਚੱਲਦਾ ਸੀਗਾ। ਕਦੇ ਮੀਟਿੰਗਾਂ ਹੋ ਜਾਂਦੀਆਂ ਸੀ ਕਿ ਏਡੀਸੀ ਆ ਗਿਆ, ਕਦੇ ਐਸਡੀਐਮ ਆ ਗਿਆ, ਪਰ ਸਿੱਟਾ ਕਿਸੇ ਪਾਸੇ ਨਹੀਂ ਨਿਕਲਿਆ ਹੈਗਾ। ਕਿਉਂ ਜਿਹੜਾ ਧਰਨਾ ਲੱਗਿਆ, ਇਹ ਫੈਕਟਰੀ ਬੰਦ ਕਰਾਉਣ ਵਾਸਤੇ ਲੱਗਿਆ। ਗੈਸ ਫੈਕਟਰੀ ਆ, ਪ੍ਰਦੂਸ਼ਿਤ ਗੈਸ ਫੈਕਟਰੀ ਆ ਇਹ, ਇਹ ਤਾਂ ਲੱਗਿਆ ਭਾਈ। ਤੇ ਸਾਨੂੰ ਪਤਾ ਵੀ ਇਹਦੇ ਨਾਲ ਪਾਣੀ ਵੀ ਪ੍ਰਦੂਸ਼ਿਤ ਹੋਣਾ, ਹਵਾ ਵੀ ਪ੍ਰਦੂਸ਼ਿਤ ਹੋਣੀ ਹੈ, ਸਾਰਾ ਕੁਝ ਪ੍ਰਦੂਸ਼ਿਤ ਹੋਣਾ, ਮੱਖੀਆਂ ਮੱਛਰ ਇੰਨਾ ਵੱਧ ਜਾਣਾ, ਬਿਮਾਰੀਆਂ, ਕੈਂਸਰ। ਉਹਦੇ ਕਰਕੇ ਪਿੰਡ ਵਾਲਿਆਂ ਨੇ ਇਹ ਇੱਕ ਪਿੰਡ ਨਹੀਂ, ਮੁਸ਼ਕਾਬਾਦ ਨਹੀਂ, ਟੱਪਰੀਆਂ, ਖੀਰਨੀਆਂ, ਮੁਸ਼ਕਾਬਾਦ, ਹੇੜੀਆਂ, ਸਾਰੇ ਬਹੁਤ ਸੰਗਤ ਆਈ ਹੋਈ ਅੱਜ। ਤਕਰੀਬਨ ਰੋਜ਼ ਆਉਂਦੀ ਆ। ਸਾਨੂੰ ਜਥੇਬੰਦੀਆਂ ਦਾ ਵੀ ਸਮਰਥਨ ਆ, ਸਾਨੂੰ ਪੂਰਾ ਸਮਰਥਨ ਆ।
ਸਿੱਧੂਪੁਰ ਜਥੇਬੰਦੀ।
ਕੀ ਨਾਮ ਹੈ ਜੀ?
ਭਿੰਦਰ ਸਿੰਘ ਜੀ ਲੱਧਣਾ, ਸਿੱਧੂਪੁਰ ਜਥੇਬੰਦੀ ਦਾ ਮੈਂਬਰ ਹਾਂ।
ਕੀ ਕਹਿਣਾ ਚਾਹੁੰਦੇ?
ਮੈਂ ਕਹਿਣਾ ਚਾਹੁੰਦਾ ਵੀ ਅਸੀਂ ਸਿੱਧੂਪੁਰ ਜਥੇਬੰਦੀ ਕੰਨੀਓਂ ਇਸ ਪਿੰਡ ਦਾ ਪੂਰਾ ਐਨ ਸਹਿਯੋਗ ਦੇਵਾਂਗੇ। ਜਦੋਂ ਇਹਨਾਂ ਨੂੰ ਵੀ ਲੋੜ ਪਈ, ਅਸੀਂ ਹਾਜ਼ਰ ਹਾਂ ਹਰ ਟਾਈਮ।
ਇੱਕ 13 ਤਰੀਕ ਦਾ ਰੋਸ ਧਰਨਾ ਰੱਖਿਆ ਹੋਇਆ।
ਹਾਂਜੀ।
ਸਿੱਧੂਪੁਰ ਪੂਰੀ ਸ਼ਮੂਲੀਅਤ ਕਰੂ ਉਹਦੇ ਵਿੱਚ?
ਹਾਂਜੀ, ਸਿੱਧੂਪੁਰ ਪੂਰੀ ਸਹੂਲਤ ਕਰੂ, ਆਵਾਂਗੇ ਜੀ, ਐਨ ਗੱਜ ਕੇ ਇਹਨਾਂ ਮਗਰ ਆਵਾਂਗੇ।
ਨਾਮ ਹੈ ਗੁਰਿੰਦਰ ਸਿੰਘ ਭੰਗੂ, ਸੂਬਾ ਪ੍ਰਧਾਨ ਸ਼ੇਰੇ ਪੰਜਾਬ ਕਿਸਾਨ ਯੂਨੀਅਨ। ਸਮਰਥਨ ਅਸੀਂ ਪਹਿਲਾਂ ਹੀ ਦਿੱਤਾ ਹੋਇਆ, ਸਾਡੀ ਟੀਮ ਆਉਂਦੀ, ਜ਼ਿਲ੍ਹਾ ਪ੍ਰਧਾਨ ਆਉਂਦੇ ਸੀ ਤੇ ਆਪੋ ਆਪ ਦੀ ਟੀਮ ਨੂੰ ਲੈ ਕੇ ਆਉਂਦੇ ਸੀ। ਪਹਿਲਾਂ ਮੈਂ ਵੀ ਇਸ ਪਿੰਡ 'ਚ ਆਇਆ, ਇਹਦੇ ਪੂਰੀ ਜਾਣਕਾਰੀ ਲਈ ਆ। ਸੋ ਮੇਰੇ ਕਹਿਣ ਤੋਂ ਭਾਵ ਜਿਹੜੀ ਪਿੰਡ ਘੁੰਗਰਾਲੀ ਦੇ ਵਿੱਚ ਵੀ ਫੈਕਟਰੀ ਲੱਗੀ ਹੈ ਇਹਦੇ ਨਾਲ ਦੀ, ਉੱਥੇ ਵੀ ਮੋਰਚਾ ਲੱਗਿਆ ਹੋਇਆ ਸੀ, ਹੁਣ ਉੱਥੇ ਵੀ ਜਾਣਾ ਹੈਗਾ। ਸਭ ਤੋਂ ਵੱਡੀ ਗੱਲ ਇਹ ਹੈਗੀ ਆ ਵੀ ਇਹ ਜਿਹੜਾ ਮਾਲਕ ਹੈਗਾ ਇਹ ਫੈਕਟਰੀ ਦਾ, ਇਸ ਪਿੰਡ ਦਾ ਵਸਨੀਕ ਹੈਗਾ। ਸਾਨੂੰ ਸਮਝ ਨਹੀਂ ਆਉਂਦੀ ਵੀ ਜੇ ਇੰਨੀ ਫੈਕਟਰੀ ਵਧੀਆ ਹੋਵੇ, ਘੁੰਗਰਾਲੀ ਨਾਲ ਦੀ ਆ, ਉੱਥੇ ਧਰਨਾ ਕਿਉਂ ਲੱਗਿਆ? ਉੱਥੇ ਵੀ 10 ਪਿੰਡਾਂ ਦਾ, 15 ਦਾ ਧਰਨਾ ਲੱਗਿਆ ਹੋਇਆ। ਉਹਦੀ ਵਿਜ਼ਿਟ ਮੈਂ ਆਪ ਖੁਦ ਕੀਤੀ ਆ। ਅਸੀਂ ਦੇਖੋ ਕਿਸੇ ਦੇ ਦੁਸ਼ਮਣ ਨਹੀਂ, ਅਸੀਂ ਤਾਂ ਚਾਹੁੰਦੇ ਆ ਪੰਜਾਬ ਦੇ ਵਿੱਚ ਰੁਜ਼ਗਾਰ ਆਵੇ, ਪਰ ਜਿਹੜਾ ਰੁਜ਼ਗਾਰ ਦੀਆਂ ਗੱਲਾਂ ਕਰਦੇ ਆ, ਇਹ ਫੈਕਟਰੀਆਂ ਜਿਹੜੀਆਂ ਹੈਗੀਆਂ ਬਿਮਾਰੀਆਂ ਤੋਂ ਸਿਵਾਏ ਕੋਈ ਨਹੀਂ ਹੈਗਾ। ਘੁੰਗਰਾਲੀ ਪਿੰਡ 'ਚ ਆਪਾਂ ਚਲੇ ਜਾਈਏ ਤਾਂ ਉੱਥੇ ਵੀ ਪੰਜ ਚਾਰ ਪੰਜਾਬ ਦੇ ਕੋਈ ਨੌਜਵਾਨ ਕਹਿ ਲਓ, ਬਜ਼ੁਰਗ ਕੰਮ ਕਰਦੇ ਹੋਣਗੇ, ਬਾਕੀ ਤਾਂ ਅਦਰ ਸਟੇਟਾਂ ਦੇ ਕੰਮ ਕਰਦੇ ਆ। ਸੋ ਜੇ ਬਿਮਾਰੀਆਂ ਹੀ ਸਾਨੂੰ ਮਿਲਣੀਆਂ ਤਾਂ ਇਹੋ ਜਿਹੇ ਰੁਜ਼ਗਾਰ ਦੀ ਸਾਨੂੰ ਲੋੜ ਨਹੀਂ ਹੈਗੀ ਆ। ਇਸ ਕਰਕੇ ਸਮਰਥਨ ਪਹਿਲਾਂ ਵੀ ਦਿੱਤਾ ਤਾਂ ਅੱਜ ਵੀ ਤਨੋਂ ਮਨੋਂ ਧਨੋਂ ਨਾਲ ਹੈਗੇ ਆ।
ਇਹ ਪਿੰਡਾਂ ਵੱਲੋਂ ਜਿਹੜਾ ਪੂਰਨ ਤੌਰ ਤੇ ਬਾਈਕਾਟ ਕੀਤਾ ਲੋਕ ਸਭਾ ਚੋਣਾਂ ਦਾ, ਬੈਨਰ ਲਾਏ ਗਏ ਨੇ ਪਿੰਡ ਦੇ ਵਿੱਚ ਤੇ ਆਲੇ ਦੁਆਲੇ, ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਬਾਈਕਾਟ ਕੀਤਾ, ਬੈਨਰ ਲਾਏ ਨੇ, ਕਿਵੇਂ ਦੇਖਦੇ ਹੋ ਤੁਸੀਂ, ਕੀ ਕਹਿਣਾ ਹੈ?
ਦੇਖੋ, ਮੈਂ ਸਮਝਦਾ ਬਹੁਤ ਵਧੀਆ ਕੀਤਾ ਹੈਗਾ, ਕਿਉਂਕਿ ਅਸੀਂ ਨਾਨ ਪੋਲੀਟੀਕਲ ਹੈਗੇ ਆ। ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦਾ ਮੈਂ ਆਗੂ ਆ, ਜਿੱਥੇ ਮੈਂ ਜਥੇਬੰਦੀ ਸ਼ੇਰੇ ਪੰਜਾਬ ਦਾ ਸੂਬਾ ਪ੍ਰੈਜ਼ੀਡੈਂਟ ਆ, ਉੱਥੇ ਨਾਨ ਪੋਲੀਟੀਕਲ ਜਿਹੜਾ ਸੰਯੁਕਤ ਕਿਸਾਨ ਮੋਰਚਾ ਉਹਦਾ ਆਗੂ ਵੀ ਹੈਗਾ। ਪਰ ਮੈਨੂੰ ਬਹੁਤ ਵਧੀਆ ਲੱਗਿਆ, ਇਹ ਲੋਕਾਂ ਨੂੰ ਗੱਲ ਹਜਮ ਨਹੀਂ ਆਊਗੀ, ਪਰ ਜਦੋਂ 10 ਪਿੰਡਾਂ 'ਚ ਕਿਸੇ ਨੇ ਆ ਕੇ ਸਾਰ ਨਹੀਂ ਲਈ, ਅਲੱਗ-ਅਲੱਗ ਪਾਰਟੀ ਆਉਣੀਆਂ, ਅਲੱਗ-ਅਲੱਗ ਪ੍ਰੋਜੈਕਟ ਲਿਆਉਣੀਆਂ, ਸਿਆਸੀ ਲੋਕਾਂ ਤੋਂ ਲੋਕਾਂ ਦਾ ਵਿਸ਼ਵਾਸ ਉੱਠ ਖੜਿਆ। ਤਾਂ ਅਸੀਂ ਇਹ ਚੀਜ਼ ਦਾ ਇਹਨਾਂ ਨੂੰ ਕਿਹਾ ਵੀ ਠੀਕ ਆ, ਜੋ ਤੁਸੀਂ ਫੈਸਲਾ ਲਿਆ ਅਸੀਂ ਤੁਹਾਡੀ ਤਾਈਦ ਕਰਦੇ ਹਾਂ ਵੀ ਜੋ ਤੁਸੀਂ ਬਾਈਕਾਟ ਕੀਤਾ ਚੰਗਾ ਕੀਤਾ। ਅੱਜ ਪਤਾ ਕੀ ਹੋਣਾ ਸੀ, ਜਿਹੜਾ ਇਹ ਮੋਰਚਾ ਲੱਗਿਆ, ਬਾਈਕਾਟ ਲਿਖਣੇ ਦਾ ਮਤਲਬ ਕੀ ਆ? ਹੁਣ ਚੋਣਾਂ ਦਾ ਬਾਜ਼ਾਰ ਪੂਰਾ ਭਖਿਆ ਹੋਇਆ ਜੀ, ਇੱਥੇ ਸਾਰੇ ਦੂਜੀਆਂ ਸਟੇਟ ਪਾਰਟੀਆਂ ਨੇ, ਹੁਣ ਮੌਜੂਦਾ ਜੇ ਪਾਰਟੀ ਆਈ ਉਹਨੂੰ ਸਵਾਲ ਹੋਣਗੇ ਆਮ ਪਾਰਟੀ ਨੂੰ, ਅਕਾਲੀ ਦਲ ਆਉਣਗੇ ਉਹ ਤੁਹਾਡੀ ਵੱਡੀ ਸਪੋਰਟ ਕਰਾਂਗੇ, ਅਸੀਂ ਫੈਕਟਰੀ ਬੰਦ ਕਰਾ ਦਾਂਗੇ, ਸਾਨੂੰ ਵੋਟਾਂ ਪਾ ਦਿਓ। ਕਾਂਗਰਸ ਆਊਗੀ, ਫੈਕਟਰੀ ਬੰਦ ਕਰਾ ਦਿਆਂਗੇ, ਸਾਨੂੰ ਵੋਟਾਂ ਪਾ ਦਿਓ। ਭਾਜਪਾ ਵਾਲੇ ਕਹਿਣਗੇ ਵੋਟਾਂ ਸਾਨੂੰ ਪਾ ਦਿਓ ਤਾਂ ਅਸੀਂ ਫੈਕਟਰੀ ਬੰਦ ਕਰਾਵਾਂਗੇ। ਸੋ ਇਸ ਕਰਕੇ ਇਹਨਾਂ ਨੇ ਜੇ ਬਾਈਕਾਟ ਲਿਖਿਆ ਤਾਂ ਬਹੁਤ ਵਧੀਆ ਗੱਲ ਹੈਗੀ ਆ। ਤਾਂ ਇਹ ਸਿਆਸੀ ਲੋਕਾਂ ਨੂੰ ਵੀ ਇਹ ਉਹਨਾਂ ਦੇ ਮੂੰਹ ਤੇ ਚਪੇੜ ਹੈਗੀ ਆ, ਉਹਨਾਂ ਨੂੰ ਵੀ ਸਮਝ ਲੈਣਾ ਚਾਹੀਦਾ ਵੀ ਜੋ ਵੀ ਅਸੀਂ, ਕਿਉਂਕਿ ਹਰ ਇੱਕ ਕਹਿੰਦਾ ਮੈਂ ਬਚਾਉਣਾ, ਮੈਂ ਆਹ ਬਚਾਉਣਾ।
ਸਰ, ਹਰਜੀਤ ਕੌਰ ਹੈ ਜੀ ਮੇਰਾ ਨਾਮ। ਕਾਰਨ ਇਹ ਹੈ ਕਿ ਨਾਲ ਹੀ ਆ ਫੈਕਟਰੀ ਲੱਗ ਰਹੀ ਹੈ ਜੀ। ਇਹ ਫੈਕਟਰੀ ਬਾਇਓਗੈਸ ਫੈਕਟਰੀ ਹੈ ਜੋ ਬਹੁਤ ਹੀ ਜ਼ਿਆਦਾ ਘਾਤਕ ਹੈ। ਮਤਲਬ ਜਦ ਤੱਕ ਆਪਾਂ ਨੂੰ ਨਹੀਂ ਪਤਾ ਸੀਗਾ ਉਦੋਂ ਤੱਕ ਇਹਦਾ ਵਿਸਥਾਰ ਹੋਣ ਲੱਗਿਆ ਸੀਗਾ। ਜਦੋਂ ਆਪਾਂ ਨੂੰ ਪਤਾ ਲੱਗਣ ਲੱਗ ਗਿਆ ਕਿ ਇਹ ਫੈਕਟਰੀ ਇੰਨੀ ਖਤਰਨਾਕ ਹੈ ਕਿ ਇਹਦੇ ਨਾਲ ਪੂਰਾ ਆਪਣਾ ਜਿਹੜਾ ਮਤਲਬ ਪੋਲਿਊਸ਼ਨ ਹੈ, ਪੋਲਿਊਟਡ ਹੋ ਜਾਊਗਾ, ਤਾਂ ਉਹਦੇ ਨਾਲ ਫਿਰ ਲੋਕਾਂ ਨੇ ਕੀ ਕੀਤਾ ਕਿ ਵੀ ਇਹਦਾ ਵਿਰੋਧ ਕਰਨਾ ਸ਼ੁਰੂ ਕੀਤਾ। ਤਾਂ ਫਿਰ ਆਪਾਂ ਪ੍ਰਸ਼ਾਸਨ ਕੋਲ ਵੀ ਜਾਂਦੇ ਰਹੇ ਟਾਈਮ ਦੀ ਟਾਈਮ, ਤੇ ਪ੍ਰਸ਼ਾਸਨ ਨੇ ਬਿਲਕੁਲ ਵੀ ਆਪਣਾ ਸਾਥ ਨਹੀਂ ਦਿੱਤਾ।
ਆਪਣੇ ਸਾਡੇ ਐਮਐਲਏ ਸਾਹਿਬ ਮਾਨਯੋਗ, ਉਹ ਵੀ ਬਿਲਕੁਲ ਵੀ ਨਹੀਂ ਪਹੁੰਚੇ ਹੈਗੇ। ਕੋਈ ਵੀ ਮਤਲਬ ਕਿਸੇ ਵੀ ਤਰ੍ਹਾਂ ਦੀ ਪਾਰਟੀ ਨੇ ਸਾਡਾ ਵੱਧ ਚੜ੍ਹ ਕੇ ਹਿੱਸਾ ਨਹੀਂ ਪਾਇਆ, ਤਾਂ ਫਿਰ ਅਸੀਂ ਇਹ ਪੂਰਨ ਬਾਈਕਾਟ ਕਰਨ ਦਾ ਫੈਸਲਾ ਕੀਤਾ। ਇਹ ਪੂਰੇ ਪਿੰਡ ਵਾਸੀਆਂ ਦਾ, ਮਤਲਬ ਦੋ ਤਿੰਨ ਪਿੰਡਾਂ ਦਾ ਹੀ ਫੈਸਲਾ ਸਰ।
ਵੋਟ ਦੀ ਗੱਲ ਕਰੀਏ ਤਾਂ ਕਿੰਨੀ ਕੁ ਵੋਟ ਹੈ ਤੇ ਬੂਥ ਜਿਹੜੇ ਨੇ ਉਹ ਲੱਗਣਗੇ ਪਿੰਡ ਵਿੱਚ ਵੋਟਾਂ ਲਈ?
ਸਰ, ਬੂਥ ਨਾ ਲੱਗਣ ਦਾ ਫੈਸਲਾ ਕੀਤਾ ਗਿਆ, ਕਿਉਂਕਿ ਬੂਥ ਲਾਉਣ ਦਾ ਮਤਲਬ ਉਦੋਂ ਬਣਦਾ ਜਦੋਂ ਕੋਈ ਸਰਕਾਰ ਆਪਣੇ ਹੱਕ ਵਿੱਚ ਬੋਲਦੀ ਆ, ਤਾਂ ਆਪਾਂ ਇਹ ਹੁੰਦਾ ਉਹ ਆਪਣੇ ਸਪੋਰਟਿਵ ਹੁੰਦੇ ਨੇ, ਤਾਂ ਫਿਰ ਆਪਾਂ ਕੀ ਕਰਦੇ ਆ, ਉਹਨਾਂ ਦੇ ਹੱਕ ਵਿੱਚ ਆਪਾਂ ਵੀ ਮਤਲਬ ਬੂਥ ਲਾਉਂਦੇ ਆ। ਪਰ ਹੁਣ ਬੂਥ ਲਾਉਣ ਦਾ ਮਤਲਬ ਨਹੀਂ ਬਣਦਾ। ਮੈਨੂੰ ਨਹੀਂ ਲੱਗਦਾ ਕਿ ਇਹ ਚੀਜ਼ ਦੇ ਵਿੱਚ ਕੋਈ ਵੀ ਬੰਦਾ ਸਾਥ ਦਊਗਾ ਤੇ ਪੂਰੇ ਪਿੰਡ ਦਾ ਫੈਸਲਾ ਕਿ ਕੋਈ ਵੀ ਬੂਥ ਨਹੀਂ ਲਾਇਆ ਜਾਊਗਾ।
ਟੋਟਲ ਕਿੰਨੇ ਪਿੰਡ ਨੇ ਜਿਹੜੇ ਬਾਈਕਾਟ ਕਰ ਰਹੇ ਨੇ?
ਸਰ, ਘੱਟੋ ਘੱਟ ਪੰਜ ਛੇ ਪਿੰਡ ਇਸ ਮਾਰ ਵਿੱਚ ਆ ਰਹੇ ਨੇ, ਬਟ ਤਿੰਨ ਪਿੰਡ ਬਿਲਕੁਲ ਪੂਰਨ ਬਾਈਕਾਟ ਦੇ ਹੱਕ ਵਿੱਚ ਨੇ।
ਕਿਹੜਾ ਕਿਹੜਾ ਪਿੰਡ ਆ?
ਸਰ, ਟੱਪਰੀਆਂ, ਖੀਰਨੀਆਂ ਤੇ ਮੁਸ਼ਕਾਬਾਦ, ਇਹ ਬਿਲਕੁਲ ਹੀ ਮਤਲਬ ਬਾਈਕਾਟ ਕਰਨਗੇ, ਕਿਉਂਕਿ ਬਾਈਕਾਟ ਕਰਨਾ ਜ਼ਰੂਰੀ ਬਣਦਾ ਹੈ, ਕਿਉਂਕਿ ਸਰਕਾਰ ਬਿਲਕੁਲ ਵੀ ਮਤਲਬ ਜਿਵੇਂ ਜੂੰ ਹੀ ਨਹੀਂ ਸਰਕਦੀ ਹੈਗੀ, ਤਾਂ ਫਿਰ ਬਾਈਕਾਟ ਤਾਂ ਜ਼ਰੂਰ ਹੋਊਗਾ ਸਰ।
ਮੈਂ ARO 058 Samrala. ਜਿੱਥੋਂ ਤੱਕ ਆਪ ਜੀ ਨੇ ਇੱਕ ਸਵਾਲ ਕੀਤਾ ਵੀ ਪਿੰਡ ਮੁਸ਼ਕਾਬਾਦ, ਹੀਰਨੀਆਂ ਔਰ ਇੱਕ ਹੋਰ ਪਿੰਡ ਦੇ ਜਿਹੜੇ ਵਸਨੀਕ ਨੇ, ਉਹਨਾਂ ਵੱਲੋਂ ਵੋਟਾਂ ਦਾ ਬਾਈਕਾਟ ਕੀਤਾ ਜਾ ਰਿਹਾ ਹੈ। ਇਸ ਸੰਬੰਧ ਵਿੱਚ ਮੈਂ ਤਿੰਨਾਂ ਪਿੰਡਾਂ ਦੇ ਵਸਨੀਕਾਂ ਤੇ ਸਾਰੇ ਸਮਰਾਲਾ ਵਾਸੀਆਂ ਨੂੰ ਬੇਨਤੀ ਕਰਦਾ ਵਾਂ ਵੀ ਜਿਹੜਾ ਸੰਵਿਧਾਨ ਨੇ ਸਾਨੂੰ ਜੋ VOTING ਦਾ ਰਾਈਟ ਦਿੱਤਾ ਵੇ, ਉਸ ਦੀ ਅਸੀਂ ਵੱਧ ਤੋਂ ਵੱਧ ਵਰਤੋਂ ਕਰੀਏ ਅਤੇ ਆਪਣੇ ਮਨਪਸੰਦ ਜਿਹੜੇ ਨੇਤਾ ਨੂੰ ਚੁਣੀਏ। ਜਿੱਥੋਂ ਤੱਕ ਪਿੰਡ ਵਾਸੀਆਂ ਵੱਲੋਂ ਕਿਹਾ ਗਿਆ ਵੀ ਅਸੀਂ ਇੱਥੇ ਬੂਥ ਨਹੀਂ ਲੱਗਣ ਦੇਵਾਂਗੇ, ਕੋਈ BLO ਨਹੀਂ ਬੈਠਣ ਦੇਵਾਂਗੇ, ਉਸ ਸੰਬੰਧ 'ਚ ਮੇਰੀ ਪਿੰਡ ਵਾਸੀਆਂ ਨੂੰ ਬੇਨਤੀ ਹੈ ਵੀ ਕੋਈ ਵੀ ਅਜਿਹਾ ਕੰਮ ਨਾ ਕਰਨ ਜਿਹੜਾ ਕਾਨੂੰਨੀ ਪ੍ਰਕਿਰਿਆ ਜਿਹੜੀ ਇਲੈਕਸ਼ਨ ਦੀ ਹੈਗੀ ਉਹਦੇ ਵਿੱਚ ਵਿਘਨ ਪਾਉਂਦਾ ਹੋਵੇ। ਸੋ ਇੱਕ ਵਾਰੀ ਫਿਰ ਮੈਂ ਆਪ ਜੀ ਦੇ ਮਾਧਿਅਮ ਰਾਹੀਂ, ਆਪਣੇ ਟੀਵੀ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਹੀ ਸਮਰਾਲਾ ਵਾਸੀਆਂ ਨੂੰ ਬੇਨਤੀ ਕਰਾਂਗਾ ਬਈ ਵੱਧ ਚੜ੍ਹ ਕੇ, ਹੁੰਮ ਹੁਮਾ ਕੇ, ਪਾਰਦਰਸ਼ੀ ਤਰੀਕੇ ਨਾਲ ਵੋਟਾਂ ਦੇ ਵਿੱਚ ਆਪਣੀ ਹਿੱਸੇਦਾਰੀ ਨਿਭਾਓ ਤੇ ਸਹੀ ਤੇ ਸੁੱਚਾ ਸੱਚਾ ਨੇਤਾ ਚੁਣਨ ਲਈ ਜਿਹੜੀ ਇਹ ਮਦਦ ਕਰੋ। ਤੁਹਾਡੇ ਵੋਟਾਂ ਦੇ ਰਾਈਟ ਨਾਲ ਹੀ ਸਰਕਾਰ ਨੂੰ ਇੱਕ ਵਧੀਆ ਤੇ ਕੰਮ ਕਰਨ ਵਾਲਾ ਨੇਤਾ ਮਿਲੇਗਾ। ਫਿਰ ਇੱਕ ਵਾਰੀ ਸਾਰਿਆਂ ਨੂੰ ਅਪੀਲ ਵੀ ਆਪਾਂ ਕਿਸੇ ਵੀ ਉਹ ਕੰਮ ਨਾ ਕਰੀਏ, ਕੋਈ ਵੀ ਅਜਿਹਾ ਕੰਮ ਨਾ ਕਰੀਏ ਜਿਹੜਾ ਕਿ ਕਾਨੂੰਨੀ ਪ੍ਰਕਿਰਿਆ ਦੇ ਵਿੱਚ ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਜਿਹੜੀ ਕਰ ਰਹੇ ਆ ਪ੍ਰਕਿਰਿਆ, ਉਸ ਵਿੱਚ ਵਿਘਨ ਪਾਉਂਦਾ ਹੋਵੇ। ਇਹਨਾਂ ਸ਼ਬਦਾਂ ਨਾਲ ਮੈਂ ਸਾਰਿਆਂ ਨੂੰ ਬੇਨਤੀ ਦੁਬਾਰਾ ਕਰਦਾ ਕਿ ਆਪਣੇ ਵੋਟ ਦਾ ਅਧਿਕਾਰ ਜ਼ਰੂਰ ਕਰੀਏ ਅਤੇ ਦੂਸਰਿਆਂ ਨੂੰ ਵੀ ਵੋਟ ਪਾਉਣ ਦਈਏ, ਕਿਸੇ ਨੂੰ ਵੀ ਵੋਟ ਪਾਉਣ ਤੋਂ ਰੋਕਿਆ ਨਾ ਜਾਵੇ। ਇਹ ਮੇਰੀ ਤੁਹਾਡੇ ਸਾਰਿਆਂ ਨੂੰ ਬੇਨਤੀ ਹੈ।